ਸਨਾਤਨੀ ਮਤ ਦੇ ਵਿੱਚ ਇਹ ਪੱਕਾ ਕਰਮ ਹੈ ਕਿ ਜਦੋਂ ਵਿਆਹ ਦੀਆਂ ਲਾਵਾਂ ਦਾ, ਜਿਹਨੂੰ ਫੇਰੇ ਕਹਿੰਦੇ ਨੇ, ਉਹਨਾਂ ਦਾ ਸਮਾਂ ਹੋ ਗਿਆ, ਉਹਨੂੰ ਅੱਗੇ ਪਿੱਛੇ ਨਹੀਂ ਕੀਤਾ ਜਾ ਸਕਦਾ। ਭਾਵੇਂ ਉਹ ਫੇਰਿਆਂ ਦਾ ਸਮਾਂ ਰਾਤ ਦਾ ਹੋਵੇ, ਅੰਮ੍ਰਿਤ ਵੇਲੇ ਦਾ ਹੋਵੇ, ਦੁਪਹਿਰ ਦਾ ਹੋਵੇ ਜਾਂ ਕੋਈ ਵੀ ਸਮਾਂ ਹੋਵੇ, ਉਹ ਫੇਰਿਆਂ ਦੇ ਸਮੇਂ ਨੂੰ ਅੱਗੇ ਪਿੱਛੇ ਨਹੀਂ ਕਰ ਸਕਦੇ। ਜੋ ਅੱਗੇ ਪਿੱਛੇ ਕਰਦੇ ਨੇ ਫਿਰ ਉਹ ਕਹਿੰਦੇ ਨੇ ਕਿ ਠੀਕ ਨਹੀਂ ਹੈ। ਇਸ ਕਰਕੇ ਉਹ ਲਗਨ, ਅਪਸ਼ਗਨ, ਮਹੂਰਤ, ਸਮਾਂ ਆਦਿ ਸਭ ਗਿਣਦੇ ਮਿਣਦੇ ਨੇ ਭਾਈ ਕਿ ਕਿਹੜਾ ਸਮਾਂ ਹੈ, ਕਿਹੜਾ ਮਹੂਰਤ ਹੈ, ਕਿਹੜਾ ਲਗਨ ਹੈ, ਕੀ ਅਪਸ਼ਗਨ ਹੈ, ਉਹਨੂੰ ਉਹ ਗਿਣਦੇ ਮਿਣਦੇ ਰਹਿੰਦੇ। ਜਿਵੇਂ ਪੰਡਤ ਜੀ ਨੇ ਕਹਿ ਦਿੱਤਾ ਨਾ ਕਿ ਲਾਵਾਂ, ਜਿਹਨੂੰ ਫੇਰੇ ਕਹਿੰਦੇ ਨੇ, ਕਿ ਇਹ ਲਾਵਾਂ ਇਸ ਵੇਲੇ ਹੋਣੀਆਂ ਨੇ, ਫੇਰੇ ਇਸ ਵੇਲੇ ਹੋਣੇ ਨੇ, ਉਸ ਸਮੇਂ ਤੋਂ ਅੱਗੇ ਪਿੱਛੇ ਨਹੀਂ ਹੁੰਦੇ, ਉਸੇ ਸਮੇਂ ਤੇ ਹੀ ਹੋਣਗੀਆਂ ਉਹ ਲਾਵਾਂ, ਉਹ ਫੇਰੇ ਜਿਹਨਾਂ ਨੂੰ ਕਹਿੰਦੇ। ਉਹ ਕਦੇ ਉਹਨੂੰ ਨਾ ਅੱਗੇ ਕਰ ਸਕਦੇ ਨਾ ਪਿੱਛੇ ਕਰ ਸਕਦੇ। ਉਹ ਕਹਿੰਦੇ ਨੇ ਜੀ ਸਮਾਂ ਲੰਘਦਾ ਜਾਂਦਾ ਹੈ, ਮਹੂਰਤ ਲੰਘਦਾ ਜਾਂਦਾ ਹੈ, ਇਸ ਕਰਕੇ ਛੇਤੀ ਦੇ ਨਾਲ ਇਹ ਕਰਮ ਕੀਤਾ ਜਾਂਦਾ। ਹੁੰਦਾ ਵੀ ਇਹ ਭਾਈ ਉਸ ਧਰਮ ਦੇ ਅੰਦਰ, ਸਨਾਤਨੀ ਮਤ ਦੇ ਅੰਦਰ ਹੁੰਦਾ ਵੀ ਹੈ ਕਿ ਜਿਵੇਂ ਪੰਡਤ ਜੀ ਕਹਿੰਦੇ ਨੇ ਉਸ ਤਰ੍ਹਾਂ ਹੁੰਦਾ ਵੀ ਹੈ। ਪਰ ਮਾਫ਼ ਕਰਨਾ, ਸਿੱਖ ਧਰਮ ਦੇ ਵਿੱਚ ਇਹ ਕਰਮ ਨਹੀਂ ਹੁੰਦਾ, ਜਦੋਂ ਕਿ ਗੁਰੂ ਨੇ ਸਾਨੂੰ ਚਾਰ ਲਾਵਾਂ ਬਖਸ਼ੀਆਂ ਸੂਹੀ ਰਾਗ ਦੇ ਅੰਦਰ। ਉਂਝ ਗੁਰਬਾਣੀ ਪੜ੍ਹਨ ਦਾ ਕੋਈ ਸਮਾਂ ਨਹੀਂ ਹੈ, ਰੱਬ ਦੀ ਭਗਤੀ ਕਰਨ ਦਾ ਕੋਈ ਸਮਾਂ ਨਹੀਂ। ਗੁਰੂ ਨੇ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਜ਼ਰੂਰ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਆਪਾਂ ਰੋਜ਼ਾਨਾ ਪੜ੍ਹਦੇ ਹਾਂ। ਸਿਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰੂ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਕਿ ਜੇ ਉਹਦੇ ਦਰ ਦੇ ਦੀਦਾਰ ਕਰਨੇ ਨੇ, ਜੇ ਉਹਦੇ ਨਾਲ ਪਿਆਰ ਕਰਨਾ ਹੈ, ਕੁਝ ਬੋਲਣਾ ਚਾਹੁੰਦਾ ਤਾਂ ਅੰਮ੍ਰਿਤ ਵੇਲੇ ਉੱਠ ਕੇ ਉਸ ਸੱਚੇ ਦੀ ਸਿਫਤ ਸਲਾਹ ਕਰਿਆ ਕਰ। ਇਹ ਤੋਂ ਬਿਨਾਂ ਵੀ ਜੇ ਤੇਰੇ ਕੋਲ ਸਮਾਂ ਹੈ ਭਾਈ, ਤੂੰ ਫੇਰ ਵੀ ਰੱਬ ਦੀ ਸਿਫਤ ਸਲਾਹ ਕਰਿਆ ਕਰ। ਗੁਰੂ ਰਾਮਦਾਸ ਜੀ ਕਹਿੰਦੇ ਤੂੰ ਦਿਨੇ ਚੜ੍ਹੇ ਵੀ ਬਾਣੀ ਪੜ੍ਹਿਆ ਕਰ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦੇ ਨੂੰ ਉੱਠਦਿਆਂ ਹਰ ਨਾਮ ਧਿਆਵੇ। ਇਹ ਕਰਮ ਵੀ ਕਰਿਆ ਕਰ ਮਹਾਰਾਜ, ਕਿਉਂਕਿ ਰੱਬ ਦੀ ਭਗਤੀ ਕਰਨ ਦਾ ਕੋਈ ਸਮਾਂ ਨਹੀਂ ਹੈ, ਜਦੋਂ ਜੀ ਕਰਦਾ ਮਨ ਕਰਦਾ ਸੋ ਵੀ ਭਗਤੀ ਕਰ ਸਕਦੇ ਹਾਂ। ਗੁਰੂ ਅਮਰਦਾਸ ਜੀ ਕਹਿੰਦੇ ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤ ਹੋਏ। ਕਹਿੰਦੇ ਜੇ ਸਮੇਂ ਦੀ ਵਿਚਾਰ ਕਰੀ ਜਾਏਗਾ ਕਦੋਂ ਭਗਤੀ ਕਰੇਗਾ? ਇਸ ਕਰਕੇ ਜਦੋਂ ਤੇਰੇ ਕੋਲ ਸਮਾਂ ਹੈ, ਭਾਵੇਂ ਦਿਨ ਹੈ ਭਾਵੇਂ ਰਾਤ ਹੈ, ਤੂੰ ਰੱਬ ਦਾ ਨਾਮ ਲਿਆ ਕਰ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਮਹਾਰਾਜ ਨੇ ਸਾਨੂੰ ਇਹ ਦਾਤਾਂ ਦਿੱਤੀਆਂ। ਪਰ ਸੂਹੀ ਰਾਗ ਦੇ ਵਿੱਚ ਚਾਰ ਲਾਵਾਂ ਨੇ। ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਹੈ, ਉਹਦੇ ਚਾਰ ਬੰਦ ਨੇ, ਉਹ ਚਾਰਾਂ ਬੰਦਾਂ ਨੂੰ ਅਸੀਂ ਚਾਰ ਲਾਵਾਂ ਕਹਿੰਦੇ ਹਾਂ।
ਸੂਹੀ ਰਾਗ ਪੜ੍ਹਨ ਦਾ ਜਿਹੜਾ ਸਮਾਂ ਹੈ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦਾ ਹੈ ਕਿ ਮਰਿਆਦਾ ਦੇ ਮੁਤਾਬਕ ਜਿਹੜੇ ਰਾਗ ਦੇ ਧਨੀ ਨੇ, ਰਾਗਾਂ ਦੇ ਸਮੇਂ ਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਸੂਹੀ ਰਾਗ ਹੈ ਜਿਹੜਾ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪੜ੍ਹਿਆ ਜਾਂਦਾ ਹੈ। ਉਹਦੇ ਵਿੱਚ ਹੀ ਮਹਾਰਾਜ ਨੇ ਸਾਨੂੰ ਚਾਰ ਲਾਵਾਂ ਬਖਸ਼ੀਆਂ ਗੁਰੂ ਰਾਮਦਾਸ ਜੀ ਨੇ ਕਿ ਭਾਈ ਇਹ ਤੁਸੀਂ ਚਾਰ ਲਾਵਾਂ ਪੜ੍ਹਨੀਆਂ। ਇੱਕ ਸ਼ਬਦ ਉਹਦੇ ਚਾਰ ਬੰਦ ਨੇ, ਉਹਨੂੰ ਆਪਾਂ ਚਾਰ ਲਾਵਾਂ ਕਹਿੰਦੇ। ਗੁਰੂ ਰਾਮਦਾਸ ਜੀ ਦਾ ਬਖਸ਼ਿਆ ਸੂਹੀ ਰਾਗ ਦੇ ਅੰਦਰ। ਪਰ ਅਸੀਂ ਲੋਕ ਗੁਰੂ ਦੀ ਗੱਲ ਨਹੀਂ ਮੰਨਦੇ, ਪੰਡਤ ਦੀ ਗੱਲ ਸਨਾਤਨੀ ਮੰਨਦੇ ਨੇ, ਅਸੀਂ ਨਹੀਂ ਮੰਨਦੇ ਗੁਰੂ ਦੀ ਗੱਲ। ਕੋਈ ਬਿਰਲਾ ਪਰਿਵਾਰ, ਕੋਈ ਗੁਰਮੁਖ ਪਰਿਵਾਰ ਇਸ ਤਰ੍ਹਾਂ ਦਾ ਹੋਏਗਾ ਕਿ ਭਾਈ ਪਹਿਲਾਂ ਅੰਮ੍ਰਿਤ ਵੇਲੇ ਆਨੰਦ ਕਾਰਜ ਹੋ ਜਾਣ, ਪਹਿਲਾਂ ਆਨੰਦ ਕਾਰਜ ਹੋ ਜਾਣ, ਉਹ ਤੋਂ ਪਿੱਛੋਂ ਬਰਾਤ ਜਿੱਥੇ ਜਾਣੀ ਉੱਥੇ ਚਲੀ ਜਾਂਦੀ ਹੈ। ਹੁੰਦਾ ਹੈ, ਮੈਂ ਇਹ ਨਹੀਂ ਕਹਿੰਦਾ ਕਿ ਹੁੰਦਾ ਨਹੀਂ, ਹੁੰਦਾ ਹੈ ਕਈ ਵਾਰ ਅੰਮ੍ਰਿਤ ਵੇਲੇ ਕਈ ਪਰਿਵਾਰ, ਗੁਰਮੁਖ ਪਰਿਵਾਰ ਲਾਵਾਂ ਪਹਿਲਾਂ ਕਰਵਾ ਜਾਂਦੇ ਨੇ, ਉਹ ਤੋਂ ਪਿੱਛੋਂ ਤਿਆਰ ਬਰ ਤਿਆਰ ਹੋ ਕੇ ਫਿਰ ਪੈਲਸ ਆਦਿ ਜਾਂ ਜਿੱਥੇ ਕਿਤੇ ਜਾਣਾ ਉੱਥੇ ਚਲੇ ਜਾਂਦੇ ਨੇ। ਚੰਗੀ ਗੱਲ ਹੈ ਇਸ ਤਰ੍ਹਾਂ ਦੇ ਪਰਿਵਾਰ, ਗੁਰਮੁਖ ਪਰਿਵਾਰ ਨੇ ਜਿਹੜੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਭਾਈ। ਪਰ ਜਿਹੜੇ ਵਿਚਾਰੇ ਬਾਰਾਂ ਬਾਰਾਂ ਇੱਕ ਇੱਕ ਵਜੇ ਆਪਣੇ ਘਰੀ ਤਿਆਰੀਆਂ ਬਿਆਰੀਆਂ ਕਰੀ ਜਾਂਦੇ ਨੇ, ਫਿਰ ਉਹ ਉਹ ਫਿਰ ਵਿਚਾਰੇ ਗ੍ਰੰਥੀ ਸਿੰਘ ਨੂੰ ਕਹੀ ਜਾਂਦੇ ਨੇ ਛੇਤੀ ਕਰੋ, ਪਹਿਲਾਂ ਹੀ ਸਮਾਂ ਨਹੀਂ, ਪਹਿਲਾਂ ਹੀ ਟਾਈਮ ਬਹੁਤ ਹੋ ਗਿਆ ਸੀ, ਅਸੀਂ ਪਹਿਲਾਂ ਹੀ ਲੇਟ ਹੋ ਗਏ। ਹੁਣ ਉਹ ਚਾਰ ਲਾਵਾਂ ਨੇ ਜਿਹੜੀਆਂ ਉਹ ਜ਼ਰੂਰੀ ਨੇ, ਉਹ ਜ਼ਰੂਰੀ ਨੇ ਬੱਚੇ ਅਤੇ ਬੱਚੀ ਦੇ ਲਈ, ਦੋਨਾਂ ਲਈ ਜ਼ਰੂਰੀ ਨੇ। ਗੁਰੂ ਰਾਮਦਾਸ ਜੀ ਨੂੰ ਉਹਦੇ ਵਿੱਚ ਉਪਦੇਸ਼ ਬਖਸ਼ਿਆ ਨਾ ਜਿਹੜਾ ਉਹ ਜ਼ਰੂਰੀ ਹੈ। ਜੀਵਨ ਦੇ ਵਿੱਚ ਕੀ ਕਰਨਾ ਹੈ ਉਸ ਬੱਚੀ ਨੇ, ਉਸ ਬੱਚੇ ਨੇ, ਗੁਰੂ ਨੇ ਉਪਦੇਸ਼ ਬਖਸ਼ਿਆ ਸੀ। ਉਂਝ ਤਾਂ ਵੈਸੇ ਉਹਨਾਂ ਵਿੱਚ ਅੰਤਰੀਵ ਸੇਧ ਦੇ ਦਿੱਤੀ ਗਈ ਹੈ ਕਿ ਜੀਵ ਆਤਮਾ ਪਰਮਾਤਮਾ ਨਾਲ ਵਿਆਹੀ ਗਈ, ਪਰ ਸਿੱਖ ਧਰਮ ਦੇ ਅੰਦਰ ਇੱਕ ਮਰਿਆਦਾ ਇਹ ਬਣਾਈ ਗਈ ਹੈ ਕਿ ਇਹ ਚਾਰ ਲਾਵਾਂ ਉਸ ਵੇਲੇ ਪੜ੍ਹੀਆਂ ਜਾਂਦੀਆਂ ਨੇ ਜਦੋਂ ਬੱਚਾ ਤੇ ਬੱਚੀ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੁੰਦੇ ਨੇ। ਉਸ ਵੇਲੇ ਸਤਿਗੁਰੂ ਦੀਆਂ ਪਰਿਕਰਮਾ ਕੀਤੀਆਂ ਜਾਂਦੀਆਂ ਤੇ ਰਾਗੀ ਸਿੰਘ ਨੇ ਉਹਨਾਂ ਲਾਵਾਂ ਦਾ ਕੀਰਤਨ ਕਰਦੇ ਨੇ। ਮਰਿਆਦਾ ਦੇ ਮੁਤਾਬਕ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪੜ੍ਹੀਆਂ ਜਾਣ ਤੇ ਗੁਰੂ ਦੀਆਂ ਖੁਸ਼ੀਆਂ ਨੇ ਭਾਈ। ਮਾਫ ਕਰਨਾ, ਜਿਹੜੇ ਹੁਣ ਵਿਚਾਰੇ ਬਾਰਾਂ ਵਜੇ ਤੋਂ ਪਿੱਛੋਂ ਹੀ ਬਰਾਤਾਂ ਲੈ ਲੈ ਤੁਰਦੇ ਨੇ ਨਾ ਘਰਾਂ ਤੋਂ, ਫਿਰ ਗੁਰੂ ਦੀਆਂ ਖੁਸ਼ੀਆਂ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਜੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤਾਂ ਗੁਰੂ ਦਾ ਹੁਕਮ ਵੀ ਮੰਨਣਾ ਪੈਣਾ ਹੈ, ਗੁਰੂ ਦਾ ਵਚਨ ਵੀ ਸਾਨੂੰ ਮੰਨਣਾ ਪੈਣਾ ਹੈ। ਤੇ ਗੁਰੂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਰਾਗ ਪੜ੍ਹਨ ਦੀ ਬਖਸ਼ਿਸ਼ ਕੀਤੀ ਹੈ ਕਿ ਇਸ ਰਾਗ ਵਿੱਚ ਇਹ ਲਾਵਾਂ ਨੇ, ਇਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪੜ੍ਹੀਆਂ ਜਾਣੀਆਂ ਚਾਹੀਦੀਆਂ ਨੇ ਭਾਈ। ਹੁਣ ਜਿਹੜੇ ਵਿਚਾਰੇ ਕਹਿੰਦੇ ਨੇ ਜੀ ਫੇਰ ਕੀ ਹੈ ਜੇ ਇੱਕ ਵਜੇ, ਦੋ ਵਜੇ, ਤਿੰਨ ਵਜੇ ਲਾਵਾਂ ਹੋ ਗਈਆਂ ਫੇਰ ਕੀ ਹੋ ਗਿਆ, ਬਾਣੀ ਪੜ੍ਹਨਾ ਕਿਹੜਾ ਕੋਈ ਸਮਾਂ ਹੈ। ਹਾਂ, ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਕੋਈ ਸਮਾਂ ਨਹੀਂ ਹੈ, ਪਰ ਕੋਈ ਮਰਿਆਦਾ ਹੈ ਨਾ, ਜੋ ਗੁਰੂ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ ਸਾਡੇ ਤੇ, ਉਹ ਕੋਈ ਮਰਿਆਦਾ ਵੀ ਸਾਨੂੰ ਬਖਸ਼ੀ, ਉਸ ਮਰਿਆਦਾ ਵਿੱਚ ਵੀ ਰਹਿਣਾ ਜ਼ਰੂਰੀ ਹੈ। ਆਪਣੇ ਭਲੇ ਦੇ ਲਈ ਸਿੱਖ ਕਿਸੇ ਸਮੇਂ ਵੀ ਬਾਣੀ ਪੜ੍ਹ ਸਕਦਾ, ਕੋਈ ਪਾਬੰਦੀ ਨਹੀਂ ਹੈ, ਪਰ ਇੱਥੇ ਇਹ ਤਰਕ ਨਹੀਂ ਹੈ। ਇਹਦੀ ਫੇਰ ਕੀ ਹੈ, ਜੇ ਇੱਕ ਵਜੇ, ਦੋ ਵਜੇ, ਤਿੰਨ ਵਜੇ ਲਾਵਾਂ ਹੋ ਗਈਆਂ, ਫਿਰ ਗ੍ਰੰਥੀ ਸਿੰਘ ਨੂੰ ਕਹਿਣਾ ਜੀ ਛੇਤੀ ਛੇਤੀ ਕਰੋ ਤੁਸੀਂ, ਸਮਾਂ ਆਪ ਵੱਧ ਲਾ ਦਿੱਤਾ ਘਰ ਤਿਆਰੀਆਂ ਕਰਨ 'ਚ। ਤੇ ਹੁਣ ਜੋ ਅਸਲ ਸਮਾਂ ਸੀ ਨਾ ਗੁਰੂ ਕੋਲ ਬੈਠਣ ਦਾ, ਮਜਬੂਰੀ ਬਸ ਬੈਠ ਗਿਆ ਵਿਚਾਰਾ, ਮਨ ਕਿਤੇ ਹੋਰ ਭਟਕਿਆ ਹੋਇਆ, ਬੈਠਾ ਗੁਰੂ ਦੀ ਹਜ਼ੂਰੀ 'ਚ, ਉਹ ਵੀ ਬੇਬਸੀ ਹੈ ਕਿ ਬੈਠਣਾ ਪੈਣਾ, ਨਹੀਂ ਇਹ ਬੈਠਦਾ ਨਾ ਵਿਚਾਰਾ, ਬੇਬਸੀ ਹੈ, ਕਹਿੰਦਾ ਜੀ ਬੈਠਣਾ ਹੀ ਪੈਣਾ ਇੱਥੇ। ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤਾਂ ਗੁਰੂ ਦਾ ਹੁਕਮ ਮੰਨਣਾ ਪੈਣਾ ਭਾਈ। ਗੁਰੂ ਦੀਆਂ ਬਖਸ਼ਿਸ਼ਾਂ ਤਾਂ ਹੀ ਸਾਡੇ ਬੱਚੇ ਬੱਚੀਆਂ ਤੇ ਹੋਣਗੇ, ਬਖਸ਼ਿਸ਼ਾਂ ਰਹਿਮਤਾਂ ਤਾਂ ਹੀ ਹੋਣੀਆਂ ਨੇ ਜੇ ਅਸੀਂ ਗੁਰੂ ਦੀ ਗੱਲ ਨੂੰ ਮੰਨਾਂਗੇ, ਗੁਰੂ ਦੀ ਬਖਸ਼ਿਸ਼ ਤਾਂ ਹੋਏਗੀ। ਇਸ ਕਰਕੇ ਇਹ ਜ਼ਰੂਰੀ ਹੈ ਕਿ ਲਾਵਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਨੇ। ਗੁਰੂ ਦੀ ਰਹਿਮਤ ਤਾਂ ਹੀ ਹੋਣੀ ਹੈ, ਤਾਂ ਹੀ ਖੁਸ਼ੀਆਂ ਗੁਰੂ ਨੇ ਸਾਡੇ ਬੱਚੇ ਜਾਂ ਸਾਡੀ ਬੱਚੀ ਦੀ ਝੋਲੀ ਵਿੱਚ ਪਾਉਣੀਆਂ ਨੇ। ਗ੍ਰਹਿਸਤ ਵਾਲੇ ਸਾਰੇ ਸੁੱਖ ਗੁਰੂ ਨੇ ਬਖਸ਼ਣੇ ਨੇ ਜਦੋਂ ਅਸੀਂ ਗੁਰੂ ਦੀ ਗੱਲ ਮੰਨਾਂਗੇ। ਜਦੋਂ ਮੁੱਢ ਇੱਥੋਂ ਵੱਧ ਗਿਆ ਨਾ ਸਾਡਾ ਕਿ ਗੁਰੂ ਦੇ ਬਚਨ ਦੀ ਪਰਵਾਹ ਕੋਈ ਨਹੀਂ ਕੀਤੀ, ਫਿਰ ਮਾਫ ਕਰਨਾ, ਫਿਰ ਖੁਸ਼ੀਆਂ ਨਹੀਂ ਮਿਲਦੀਆਂ, ਕਿਉਂਕਿ ਮੁੱਢ ਇੱਥੋਂ ਵੱਧ ਗਿਆ ਨਾ। ਉਹ ਇੱਕ ਨਵਾਂ ਜੀਵਨ ਆਰੰਭ ਹੋਣਾ ਸੀ, ਜਿਹਦਾ ਆਰੰਭ ਤੇ ਹੀ ਮੁੱਢ ਇੱਥੋਂ ਬੰਨ੍ਹ ਦਿੱਤਾ ਕਿ ਗੁਰੂ ਦੇ ਹੁਕਮ ਤੋਂ ਬਾਹਰ ਹੋ ਕੇ ਚਲੇ ਗਏ ਸੀ। ਬੁੱਢੇ ਇੱਥੋਂ ਵੱਧ ਗਿਆ ਨਾ, ਨੀਂਹ ਜਿਹਨੂੰ ਕਹਿੰਦੇ ਨੇ ਇੱਥੋਂ ਰੱਖੀ ਗਈ। ਇਸ ਤਰ੍ਹਾਂ ਨਾ ਕਰੀਏ ਭਾਈ, ਗੁਰੂ ਦੀਆਂ ਖੁਸ਼ੀਆਂ ਲੈਣ ਦੇ ਲਈ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਹੋ ਜਾਣੇ ਜ਼ਰੂਰੀ ਨੇ, ਤਾਂ ਗੁਰੂ ਦੀ ਰਹਿਮਤ, ਤਾਂ ਗੁਰੂ ਦੀ ਬਖਸ਼ਿਸ਼ ਹੈ।